ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਪਮੌਰ ਆਏ ਸੀ ਜੀ, ਇੱਧਰ ਫਤਿਹਗੜ੍ਹ ਸਾਹਿਬ ਦੇ ਨੇੜੇ ਆ ਪਿੰਡ ਜੀ ਇਹ। ਮੋਰਿੰਡੇ ਤੋਂ ਕਰੀਬ ਹੈਗਾ ਜੀ ਸੋਲਾਂ ਕਿਲੋਮੀਟਰ ਤੇ ਫਤਿਹਗੜ੍ਹ ਸਾਹਿਬ ਦੇ ਵੀ ਨੀਅਰ ਹੈ ਜੀ, ਮੰਨ ਲਓ ਵਿਚਾਲੇ ਹੈ ਪਿੰਡ ਜੀ ਦੋਵਾਂ ਦੇ, ਚੁੰਨੀ ਰੋਡ ਤੇ ਪੈਂਦਾ ਇਹ ਪਿੰਡ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ, ਆਪਣਾ ਇੱਧਰ ਦਾ ਟੂਰ ਸੀ ਤੇ ਬਾਈ ਨੇ ਆਪਾਂ ਨੂੰ ਆਪਣੇ ਟੂਰ ਗਰੁੱਪ 'ਚ ਐਡ ਆ ਜੀ। ਪਹਿਲਾਂ ਤਾਂ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਅਠਵੰਜਾ ਤਰਤਾਲੀ ਜ਼ੀਰੋ ਛਿਆਨਵੇਂ ਤੇ ਆਪਣੇ ਏਰੀਏ ਦਾ ਨਾਮ ਲਿਖ ਕੇ ਜੀ ਤੇ ਹੈਲੋ ਲਿਖ ਕੇ ਮੇਰੇ ਨੰਬਰ ਤੇ ਭੇਜ ਸਕਦੇ ਆ ਜੀ। ਆਪਣੇ ਟੂਰ ਗਰੁੱਪ 'ਚ ਐਡ ਬੰਦਾ ਉਹੀ ਹੋਵੇ ਜਿਹਨੇ ਆਪਾਂ ਨੂੰ ਬੁਲਾਉਣਾ ਜੀ, ਕਿਉਂ ਟੂਰ ਗਰੁੱਪ 'ਚ ਸਿਰਫ ਟੂਰ ਹੀ ਪਾਇਆ ਜਾਂਦਾ ਜੀ, ਕੋਈ ਰਾਏ ਨਹੀਂ ਦਿੱਤੀ ਜਾਂਦੀ ਕਿ ਹਾਂ ਜੇ ਤੁਸੀਂ ਕੋਈ ਪਰਸਨਲ ਕੋਈ ਰਾਏ ਲੈਣੀ ਹੈ ਤਾਂ ਤੁਸੀਂ ਮੈਨੂੰ ਪਰਸਨਲ ਕਾਲ ਕਰ ਸਕਦੇ ਆ ਜੀ। ਤੇ ਬਾਈ ਨੇ ਪੀਰ ਜੈਨ ਵਾਲੀ ਵੀਡੀਓ, ਇਹਨਾਂ ਦੇ ਪਿੰਡੋਂ ਆ ਬਾਈ ਕੋਈ ਕਰਨੈਲ ਆ ਬਾਈ ਦਾ ਨਾਂ, ਉਹਨਾਂ ਨੇ ਵੀਡੀਓ ਦੇਖ ਕੇ ਆਪਾਂ ਨੂੰ ਇਹਨਾਂ ਨੂੰ ਨੰਬਰ ਦਿੱਤਾ ਸੀ। ਬਾਈ ਮੰਨ ਲਓ ਇੱਥੋਂ ਤੱਕ ਆ ਵੀ ਮੇਰੇ ਸਬਸਕ੍ਰਾਈਬਰ ਵੀ ਹੈ ਨਹੀਂਗੇ, ਵੀ ਇਹਨਾਂ ਨੇ ਉਹਨਾਂ ਦੀ ਤਸੱਲੀ ਤੇ ਆਪਾਂ ਨੂੰ ਬੁਲਾਇਆ ਵੀ ਉੱਥੇ ਉਹਨਾਂ ਦੇ ਆਏ ਸੀ ਪੀਰ ਜੈਨ ਵਾਲਿਆਂ ਦੇ, ਜਿਨ੍ਹਾਂ ਦੀ ਆਪਾਂ ਵੀਡੀਓ ਪਾਈ ਸੀ ਜੀ। ਪੀਰ ਜੈਨ ਇੱਥੋਂ ਨੇੜੇ ਹੀ ਪੈਂਦਾ ਜੀ ਪਿੰਡ। ਬਾਈ ਕੋਲੇ ਇੱਕ ਆਹ ਗਾਂ ਜੀ ਸਾਹਮਣੇ ਤੁਸੀਂ ਦੇਖ ਰਹੇ ਆ ਜਿਹੜੀ ਪੰਦਰਾਂ ਤੋਂ ਸੋਲਾਂ ਵਾਰ ਏਆਈ ਹੋ ਚੁੱਕੀ ਹੈ ਜੀ ਇਹ ਗਾਂ ਦੇ। ਹੋ ਗਈ ਬਾਈ ਇੰਨੇ ਵਾਰੀ ਹੈ ਨਾ?
ਹਾਂਜੀ ਹਾਂਜੀ।
ਕਿੰਨੇ ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਸਾਲ ਦੇ ਉੱਤੇ ਹੋ ਗਿਆ ਜੀ।
ਸਾਲ ਦੇ ਉੱਤੇ ਹੋ ਗਿਆ। ਹਰ ਵਾਰੀ ਵੀ ਮੰਨ ਲਓ ਬਾਈ ਇਹ ਤੇ ਹੀਟ ਚ ਆਉਂਦੀ ਹੈ?
ਹਾਂਜੀ, ਵੀਹ ਬਾਈ ਦਿਨ ਬਾਅਦ।
ਤੇ ਤੁਸੀਂ ਇੱਕ ਇਹਦੇ ਕੋਈ ਟ੍ਰੀਟਮੈਂਟ ਵੱਖਰਾ ਦਿੱਤਾ ਜਾਂ ਟੀਕਾ ਹੀ ਭਰਵਾ ਦਿੰਦੇ ਆ ਬਾਈ ਹਰ ਵਾਰੀ?
ਨਹੀਂ, ਏ ਆਈ ਕਰਾਈ, ਬਾਕੀ ਜਿਹੜੀ ਖੁਰਾਕ ਆ ਆਪਣੀ ਫੀਡ। ਹਾਂ ਹਾਂਜੀ।
ਬਾਕੀ ਖੁਰਾਕ ਹੈ ਬਈ, ਕੋਈ ਵੱਖਰਾ ਸਪਲੀਮੈਂਟ ਨਹੀਂ ਇਹਨੂੰ ਦਿੱਤਾ ਵੀ ਜਿਵੇਂ ਆਪਾਂ ਰਿਪੀਟਰ ਪਸ਼ੂ ਹੈ, ਜਿਵੇਂ ਮਿਨਰਲ ਮਿਕਸਚਰ ਹੀ ਪਾ ਰਹੇ ਆ ਇਕੱਲਾ, ਕੱਲੀ ਫੀਡ ਹੈ ਵੀ, ਕੋਈ ਐ ਵੱਖਰਾ ਟ੍ਰੀਟਮੈਂਟ ਨਹੀਂ ਦਿੱਤਾ ਹੈ।
ਨਹੀਂ। ਹਾਂ, ਮਿਨੀ ਮਿਕਸਚਰ ਫੀਡ। ਕੱਖ। ਨਹੀਂ ਨਹੀਂ।
ਤੇ ਕੋਈ ਹਾਰਮੋਨ ਦਿੱਤਾ ਜਿਵੇਂ ਨਾੜ ਨੂੜ ਚ ਟੀਕਾ ਜਾਂ ਪਾਸੇ ਤੇ ਜਾਂ ਕੁਝ?
ਹਾਂ, ਨਾੜ ਵਾਲਾ ਇੱਕ ਵਾਰੀ ਲਵਾਇਆ ਸੀ।
ਅੱਛਾ, ਇੱਕ ਵਾਰੀ ਲਵਾਇਆ ਸੀ, ਵਾਹਵਾ ਟਾਈਮ ਹੋ ਗਿਆ।
ਹਾਂਜੀ, ਦੋ ਮਹੀਨੇ ਡੇਢ ਦੋ ਮਹੀਨੇ ਹੋਣ ਬਸ।
ਅੱਛਾ, ਉਸ ਤੋਂ ਬਾਅਦ ਹੀਟ ਚ ਸਹੀ ਆਉਣ ਲੱਗ ਗਈ ਜਾਂ ਹੀਟ ਉਵੇਂ?
ਹੀਟ ਘ ਮਤਲਬ ਘਟ ਗਈ ਆ, ਪਹਿਲਾਂ ਬਹੁਤ ਜ਼ਿਆਦਾ ਹੀਟ ਹੁੰਦੀ ਸੀ।
ਅੱਛਾ, ਛੇ ਸੱਤ ਦਿਨ ਤੁਸੀਂ ਕਹਿੰਦੇ ਰੱਖਦੀ ਸੀ।
ਹਾਂਜੀ।
ਜਦੋਂ ਹੀਟ ਕੱਢਦੀ ਆ ਉਦੋਂ ਤੁਸੀਂ ਕਹਿੰਦੇ ਵੀ ਪਸ਼ੂਆਂ ਤੇ ਚੜ੍ਹਦੀ ਆ, ਵੀ ਬੋਲਦੀ ਨਹੀਂ ਹਨਾ।
ਬਹੁਤ ਜ਼ਿਆਦਾ ਜੀ। ਹਾਂਜੀ।
ਤੇ ਬਾਈ ਦੇ ਇੱਕ ਤੁਹਾਨੂੰ ਦੱਸ ਦਿੰਦੇ ਆ ਜੀ ਵੀ ਇਹਦੇ ਕੋਈ ਬਾਹਲੀ ਵੱਡੀ ਦਿੱਕਤ ਨਹੀਂ ਲੱਗੀ, ਥੋੜੀ ਜੀ ਜਦੋਂ ਪਸ਼ੂ ਸੂਇਆਂ 'ਚ ਆ ਜਾਂਦਾ, ਤੀਜੇ ਸੂਏ ਹੋਊਗੀ ਬਾਈ ਗਾਂ ਨਾ, ਤੀਜੇ ਚੌਥੇ ਸੂਏ, ਹਾਂ ਹਾਂ ਹਨਾ, ਤੀਜੇ ਸੂਏ ਹੋਊਗੀ।
ਹਾਂਜੀ, ਪਹਿਲਾ ਦੂਆ ਤੀਆ।
ਇੱਥੇ ਹਾਰਮੋਨ ਪ੍ਰੋਬਲਮ ਆ ਜਾਂਦੀ ਹੈ ਬਈ ਹਾਰਮੋਨ ਇਨਬੈਲੈਂਸ ਹੋ ਜਾਂਦਾ। ਜਿਵੇਂ ਤੁਹਾਨੂੰ ਦੱਸਿਆ ਵੀ ਸੈਂਕਰੋ ਕਰਕੇ ਗਾਂ ਤੁਹਾਡੀ ਗੱਭਣ ਹੋ ਜਾਣੀ ਹੈ ਨਾਰਮਲੀ, ਤੇ ਆਪਾਂ ਸ਼ਾਇਦ ਨਹੀਂ ਕੀਤਾ ਕੁਝ ਵੀ, ਨਾ ਹੀ ਤੁਸੀਂ ਕੋਈ ਪ੍ਰੋਪਰ ਸਪਲੀਮੈਂਟ ਦਿੱਤਾ।
ਠੀਕ ਹੈ ਜੀ। ਹਾਂਜੀ।
ਹੁਣ ਜਿਵੇਂ ਤੁਹਾਡੀ ਗਾਂ ਦੀ ਥੋੜੀ ਸਿਹਤ ਵੀ ਘੱਟ ਆ, ਥਣ ਵੀ ਵੇਖੋ ਚਿੱਟੇ ਹੋਏ ਪਏ ਆ।
ਹਾਂਜੀ।
ਹਾਂ, ਇਹਦੇ ਕਰਕੇ ਬਈ ਖੂਨ ਦੀ ਵੀ ਥੋੜੀ ਜਿਹੀ ਕਮੀ ਆ, ਕਾਪਰ ਡੈਫੀਸ਼ੀਐਂਸੀ ਆ। ਠੀਕ ਹੈ ਜੀ, ਬੋਵੀਮੈਨ ਜੀਐਲ ਤੇ ਵਰਧਨ ਪਾਊਡਰ ਇਹਨੂੰ ਦੇ ਕੇ ਆਪਾਂ ਤੇ ਬਸ ਸੈਂਕਰੋ ਕਰਾਂਗੇ ਹੀਟ ਤੋਂ ਦਸਵੇਂ ਦਿਨ ਜੀ।
ਹਾਂਜੀ। ਹਾਂਜੀ।
ਰੱਬ ਸੁੱਖ ਰੱਖੇ, ਪਹਿਲੀ ਵਾਰੀ ਗੱਭਣ ਹੋ ਜਾਊਗੀ, ਤਾਂ ਨਹੀਂ ਤਾਂ ਸੈਂਕਰੋ ਤੋਂ ਅਗਲੀ ਹੀਟ ਤੇ ਕਨਫਰਮ ਆ ਜੀ। ਜਿਵੇਂ ਆ ਕਜੌਲੀ ਪਿੰਡ ਤੁਹਾਡੇ ਨਾਲ ਆਪਾਂ ਸੈਂਕਰੋ ਕਰਵਾਈ ਸੀ, ਉਹ ਗਾਂ ਗੱਭਣ ਖੜੀ ਹੈ ਜੀ। ਜਰਸੀ ਗਾਂ ਸੀ, ਉਹ ਵੀ ਅੱਠ ਤੋਂ ਨੌ ਵਾਰੀ ਨਹੀਂ ਰਹੀ ਸੀਗੀ।
ਹਾਂਜੀ।
ਸ਼ਾਇਦ ਹੋ ਸਕਦਾ ਬਾਈ ਦੇ ਜਾਈਏ ਆਪਾਂ। ਤੇ ਇੱਕ ਬਾਈ ਦੇ ਪਸ਼ੂਆਂ ਦੀ ਸਿਹਤ ਨਹੀਂ ਬਾਈ ਕਹਿੰਦਾ ਬਣਦੀ ਜੀ। ਦੇਖੋ ਤੁਸੀਂ, ਵਧੀਆ ਫੀਡ ਵੀ ਵਧੀਆ ਪਾਉਂਦੇ ਆ, ਮੰਨ ਲਓ ਹਰੇਕ ਚੀਜ਼ ਫੀਡ 'ਚ ਪਾ ਰਹੇ ਆ ਜਿਹੜੀ ਲੋੜ ਆ, ਜਿਵੇਂ ਮੰਨ ਲਓ ਵੀ ਆਹ ਮੱਕੀ ਅਨਾਜ ਆਪਦਾ ਘਰ ਦਾ ਬਾਈ ਦਾ, ਠੀਕ ਹੈ। ਆਹ ਹੁਣ ਵੈੜ ਤੁਸੀਂ ਚੈੱਕ ਕਰ ਲਓ, ਤਿੰਨ ਸਾਲਾਂ ਦੀ ਹੈ ਜੀ। ਇੱਕ ਤਾਂ ਮੇਨ ਬਰੀਡ ਜੀ, ਠੀਕ ਹੈ। ਹੁਣ ਥੋੜੇ ਜਿਹੇ ਟੀਕਿਆਂ 'ਚ ਵੀ ਹੈਗੀ ਆ ਵੀ ਚਲੋ ਬਾਹਲੇ ਚੰਗੇ ਟੀਕੇ ਮੰਨ ਲਓ ਵੀ ਨਹੀਂ ਭਰੇ ਗਏ ਤਾਂ ਉਹਦੇ ਕਰਕੇ ਆ ਜੀ। ਤੁਹਾਡੇ ਸਾਹਮਣੇ ਆ ਵੀ ਤਿੰਨ ਸਾਲਾਂ ਦੀ ਵੈੜ ਜੇ ਹੋ ਕੇ ਹਜੇ ਵੀ ਮੇਰੇ ਹਿਸਾਬ ਨਾਲ ਛੇ ਮਹੀਨੇ ਸਾਲ ਛੇ ਮਹੀਨੇ ਲੈ ਜਾਊਗੀ। ਚਲੋ ਹੁਣ ਤਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ, ਰੱਬ ਸੁੱਖ ਰੱਖੇ ਵਧੀਆ ਸਿਹਤ ਬਣ ਜਾਊਗੀ। ਇਹਨਾਂ ਨੂੰ ਬਾਈ ਜੀ ਵੱਖਰਾ ਪਾਉਣੇ ਆ ਕੁਛ ਬੱਚੀਆਂ ਨੂੰ?
ਠੀਕ ਹੈ।
ਆਹੀ ਫੀਡ ਇਹਨਾਂ ਨੂੰ ਪਾ ਦਿੰਦੇ ਆ। ਇਹਨਾਂ ਦੇ ਬੱਚੀਆਂ ਵਾਸਤੇ ਤੁਸੀਂ ਉਹ ਜਿਵੇਂ ਜਿਵੇਂ ਆਹ ਬੱਚੀ ਨੂੰ ਤੁਸੀਂ ਪਾ ਰਹੇ ਆ ਕਾਰਗਿਲ ਦੀ, ਇਹਨਾਂ ਨੂੰ ਨਹੀਂ ਪਾਈ ਗੀ?
ਨਹੀਂ ਜੀ, ਪਹਿਲਾਂ ਜਦੋਂ ਛੋ- ਮਤਲਬ ਛੋਟੀਆਂ ਸੀ ਉਦੋਂ ਪਾਇਆ ਥੱਲੇ।
ਇਹਨਾਂ ਨੂੰ? ਅੱਛਾ, ਉਦੋਂ ਪਾਇਆ ਜੀ, ਠੀਕ ਹੈ।
ਹਾਂਜੀ।
ਜਿਵੇਂ ਹੁਣ ਤੁਸੀਂ ਇਹਨੂੰ ਬਾਈ ਜੀ ਡੇਅਰੀ ਪ੍ਰੋਟੀਨ ਪਾਓਗੇ ਇੱਕ ਦਾ ਇੱਕ ਗੱਟਾ, ਠੀਕ ਹੈ।
ਅੱਛਾ, ਠੀਕ ਹੈ ਜੀ।
ਇਹ ਵੀਡੀਓ ਆਪਾਂ ਤਾਂ ਹੀ ਬਣਾ ਰਹੇ ਹਾਂ ਵੀ ਬਾਅਦ ਚ ਤੁਸੀਂ ਸਾਰੀ ਸੁਣ ਲਓਗੇ, ਤੁਹਾਡੇ ਹੀ ਕੰਮ ਆਉਣੀ ਹੈ।
ਠੀਕ ਹੈ ਜੀ।
ਇਹਨੂੰ ਡੇਅਰੀ ਪ੍ਰੋਟੀਨ ਗੱਟਾ ਜੀ, ਆਇਰਨ ਟੌਨਿਕ ਤੁਹਾਡੇ ਸਾਰੇ ਪਸ਼ੂਆਂ ਨੂੰ ਲੋੜ ਹੈ।
ਠੀਕ ਹੈ ਜੀ।
ਮੰਨ ਲਓ ਵੀ ਜਿਵੇਂ ਤੁਸੀਂ ਸ਼ਾਰਕਾ ਫਰੋਲ ਲੈ ਆਓ ਜਾਂ ਫੈਰੀ ਗੈਂਡ ਲੈ ਆਓ, ਖੂਨ ਦੀ ਕਮੀ ਜਿੰਨਾ ਚਿਰ ਪਸ਼ੂ 'ਚ ਰਹੂਗੀ, ਆਹ ਦੇਖ ਲਓ ਇਹਦੀਆਂ ਵੀ ਅੱਖਾਂ ਚਿੱਟੀਆਂ ਤੁਹਾਡੀ ਵੈੜ ਦੀਆਂ ਜੀ।
ਹਾਂਜੀ। ਹਾਂਜੀ।
ਬਾਹਲੀ ਵਧੀਆ ਸਿਹਤ ਇਹਦੀ ਵੀ ਹੈ ਨੀ ਗੀ। ਆਹ ਵੈੜ ਬਾਈ ਦੀ ਅੱਜ ਪੌਣੇ ਕੁ ਦੋ ਮਹੀਨਿਆਂ ਦੀ ਗੱਭ ਹੋ ਚੁੱਕੀ ਹੈ ਜੀ। ਇਹਦੇ ਬਾਈ ਜੀ ਸੀਮਨ ਤੁਹਾਨੂੰ ਪਤਾ ਕਿਹੜਾ ਲਵਾਇਆ ਜਾਂ ਨਹੀਂ?
ਨਹੀਂ।
ਤੁਸੀਂ ਮੰਨ ਲਓ ਆਪ ਨੌਲੇਜ ਨਹੀਂ ਰੱਖਦੇਗੇ ਵੀ?
ਨਹੀਂ, ਪੁੱਛੀ ਤਾਂ ਉਹਨਾਂ ਨੂੰ ਖੁਦ ਨਹੀਂ ਪਤਾ।
ਠੀਕ ਹੈ, ਠੀਕ ਹੈ ਜੀ। ਹਾਂ, ਚਲੋ ਤੁਸੀਂ ਮੇਰੇ ਤੋਂ ਪੁੱਛ ਲਿਆ ਕਰੋ ਜੀ ਹੁਣ ਜੇ ਟੀਕਾ ਭਰਵਾਉਣਾ ਹੋਵੇ ਹਨਾ। ਚਲੋ ਆਪਾਂ ਤਾਂ ਇੱਕ ਵਾਰੀ ਆਉਣਾ ਸੀਗਾ, ਉਹ ਗਾਂ ਦੇ ਵੀ ਤੁਸੀਂ ਵਧੀਆ ਸੀਮਨ ਲਵਾ ਦਿਓ ਜੀ, ਕੋਈ ਏਡੀ ਗੱਲ ਨਹੀਂ, ਵਧੀਆ ਰਹਿ ਜਾਣੀ ਹੈ।
ਹਾਂਜੀ। ਹਾਂਜੀ।
ਬਾਕੀ ਜੇ ਟੂਰ 'ਚ ਆਪਾਂ ਆਏ ਹੋਏ ਤਾਂ ਹੋ ਸਕਦਾ ਰੱਬ ਸੁੱਖ ਰੱਖੇ ਮੈਂ ਹੀ ਲਾਇਆ ਹਨਾ।
ਕੋਈ ਗੱਲ।
ਹਾਂ, ਟ੍ਰੀਟਮੈਂਟ ਕਰਕੇ ਸਹੀ ਹੋ ਜਾਊਗਾ ਜੀ। ਕਿਉਂ ਜੇ ਆਪਾਂ ਤਿੰਨ ਤਿੰਨ ਸਾਲਾਂ ਦੀਆਂ ਵਹਿੜਾਂ ਬਣਾਵਾਂਗੇ ਬਈ ਤੇ ਆ ਸਾਢੇ ਚਾਰ ਸਾਲਾਂ ਦੀ ਸੂਈ ਤਾਂ ਫਿਰ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ, ਫੇਰ ਬੰਦਾ ਛੱਡਦਾ ਹਨਾ।
ਹਾਂਜੀ। ਨਹੀਂ, ਖਰਚਾ ਬਹੁਤ ਹੈ ਜੀ। ਹਾਂਜੀ ਹਾਂਜੀ।
ਹਾਂ, ਜਿਵੇਂ ਤੁਸੀਂ ਆਹ ਵਹਿੜ ਕਹਿੰਦੇ ਹੁਣ ਕਿੰਨੇ ਚਿਰ ਦੀ ਹੋ ਗਈ ਇਹ?
ਜਦੋਂ ਮੈਂ ਕਹਿੰਦਾ ਪੰਜ ਸਾਲ ਦੀ ਹੋਣੀ।
ਅੱਛਾ, ਪੰਜ ਸਾਲ ਦੀ ਹੋ ਗਈ, ਹੁਣ ਗੱਭਣ ਹੋਈ ਹੈ।
ਜਦ ਲੰਪੀ ਸਕਿਨ ਆਇਆ ਜਾਂ ਸੂਈ ਵੀ ਸੀ।
ਹਾਂਜੀ। ਅੱਛਾ, ਉਦੋਂ ਦੀ ਹੈ ਇਹ।
ਮਾਂ ਹਾਂਜੀ। ਜਦ ਇੱਕੀ ਜਾਏ।
ਦੇਖ ਲਓ ਤੁਸੀਂ ਹੁਣ ਇਹ ਕਿੰਨੇ ਚਿਰ ਦੀ ਗੱਭ ਆ ਬਈ?
ਇਹ ਤਿੰਨ ਕੁ ਮਹੀਨੇ ਦੇ ਨੇੜੇ ਹੋਣੇ।
ਤੇ ਉਸ ਤੋਂ ਬਾਅਦ ਇਹ ਵਧੀਆ ਰਹਿ ਗਈ ਜਾਂ ਬਹੁਤ ਵਾਰੀ ਔਖੀ ਰਹੀ ਹੈ?
ਨਹੀਂ, ਹੁਣ ਤਾਂ ਮਤਲਬ ਚੈੱਕ ਕਰਾਈ ਆ ਹਾਲ ਦੀ ਘੜੀ ਦਾ।
ਨਹੀਂ, ਹੁਣ ਤਾਂ ਗੱਭਣਾ ਵੀ ਜਦੋਂ ਮੰਨ ਲਓ ਬਹੁਤ ਤੰਗ ਕੀਤਾ।
ਪਹਿਲਾਂ ਤਾਂ ਬਹੁਤ ਤੰਗ ਕਰਿਆ ਜੀ, ਬੋਲਦੀ ਨਹੀਂ ਸੀ ਹੁੰਦੀ ਬਹੁਤ, ਮਿਨੀ ਮਿਕਸਚਰ ਫਿਰ ਇੰਜੈਕਸ਼ਨ ਵਗੈਰਾ ਲਵਾਏ ਤੇ ਪੁੱਛੇ ਕਿਸੇ ਬੰਦੇ ਤੋਂ ਵੀ।
ਅੱਛਾ, ਬੋਲ ਹੀਟ 'ਚ ਨਹੀਂ ਆਉਂਦੀ ਸੀ। ਅੱਛਾ ਅੱਛਾ ਅੱਛਾ, ਉਹਦੇ ਨਾਲ ਫੇਰ ਹੀਟ ਚ ਆਉਣ ਲੱਗੀ ਹੈ, ਖੁੱਲ ਕੇ ਹੀਟ ਚ ਆਈ ਤਾਂ ਰਹਿ ਗਈ ਹੈ।
ਹਾਂ ਬਈ ਬੱਚੇਦਾਨੀ ਜੀ। ਹਾਂਜੀ।
ਠੀਕ ਹੈ, ਠੀਕ ਹੈ। ਤੇ ਆਹ ਗਾਂ ਵੀ ਬਈ ਸਿਹਤ ਇਹਦੀ ਵੀ ਬਾਹਲੀ ਵਧੀਆ ਨਹੀਂ ਹੈ ਨਾ।
ਉਹੀ ਤਾਂ ਹੈਗੀ ਗੱਲ ਜੀ।
ਹਾਂ, ਸਿਹਤ ਦੀ ਪ੍ਰੋਬਲਮ। ਬਾਕੀ ਮੇਰੇ ਹਿਸਾਬ ਨਾਲ ਦੁੱਧ ਵੀ ਬਈ ਬਾਹਲਾ ਨਹੀਂ ਲੰਘਾਉਣਗਾ ਨਾ।
ਦੁੱਧ ਉਹੀ ਬਸ ਦਸ ਤੋਂ ਬਾਰਾਂ।
ਦਸ ਤੋਂ ਬਾਰਾਂ ਹੈ। ਕਿੰਨੇ ਟਾਈਮ ਤੋਂ ਕੰਮ ਕਰ ਰਹੇ ਆ ਬਈ? ਇਹ ਸਾਰੀਆਂ ਘਰ ਦੀਆਂ ਹੀ ਆਪਣੀਆਂ?
ਹਾਂਜੀ, ਸਾਰੀ ਘਰ ਦੀ।
ਅੱਛਾ, ਆਹ ਵੈੜ ਵੀ ਉਹ ਵੀ ਆ, ਸਾਰੀਆਂ ਹੀ ਹੈ ਨਾ।
ਹਾਂਜੀ, ਇਹ ਆਪਾਂ ਸਮਰਾਲੇ ਤੋਂ ਲਿਆਂਦੀ ਦੀ ਅੱਗੇ।
ਉਹ ਪਰਲੀ ਗਾਂ, ਠੀਕ ਹੈ।
ਹਾਂਜੀ।
ਉਹਦੇ ਮੰਨ ਲਓ ਉਹਦੀਆਂ ਹੀ ਬੱਚੀਆਂ ਇਹ ਹਨਾ, ਇੱਕ ਆ ਇੱਕ ਉਹ ਇੱਕ ਉਹ ਹਨਾ।
ਹਾਂਜੀ, ਉਹਦੇ ਅੱਗੇ। ਹਾਂਜੀ।
ਮੰਨ ਲਓ ਤਿੰਨ ਸੂਏ ਸੂਪੀ ਹੋਗਾ, ਅੱਜ ਕੀ ਚੌਥਾ ਸੂਣਾ ਉਹਨੇ।
ਹਾਂਜੀ ਹਾਂਜੀ। ਹਾਂਜੀ।
ਤੇ ਅੱਗੇ ਖਰਾਬ ਕੀਤਾ ਕਦੇ?
ਨਹੀਂ, ਕਦੇ ਨਹੀਂ ਦਿੱਕਤ ਆਈ, ਇਸ ਸਾਲ ਹੀ ਆਈ।
ਇੱਕੇ ਵਾਰੀ ਚ ਰਹਿ ਜਾਂਦੀ ਸੀ।
ਹਾਂਜੀ।
ਚਾਰ ਚੂਰ ਤਾਂ ਨਹੀਂ ਪਾਉਂਦੇਗੇ?
ਨਹੀਂ ਜੀ।
ਅੱਛਾ, ਪਾਉਣੇ ਵੀ ਪੱਠੇ ਹੀ ਆ, ਨਾਰਮਲ ਫੀਡ ਵੀ ਘਰ ਦੀ ਆ ਨਾ।
ਹਾਂਜੀ ਬੋਲੇ। ਹਾਂ ਵੀਰ ਕਰ।
ਮੰਨ ਲਓ ਫਿਰ ਤੁਹਾਨੂੰ ਐ ਲੱਗਦਾ ਵੀ ਦਿੱਕਤ ਕਿੱਥੇ ਆ?
ਇਹ ਤਾਂ ਸਮਝ ਨਹੀਂ ਆ ਰਹੀ, ਸੇਵਾ ਤਾਂ ਆਪਣੇ ਕੋਲ ਪੂਰੀ ਕਰੀ ਦੀ ਆ।
ਹਾਂ, ਸੇਵਾ ਇਹ ਆ ਜੀ, ਇੱਕ ਤਾਂ ਤੁਸੀਂ ਜਿਹੜੇ ਦੁੱਧ ਵਾਲੇ ਪਸ਼ੂ ਹੈ, ਜਿਵੇਂ ਤੁਸੀਂ ਕਹਿ ਰਹੇ ਆ ਵੀ ਫੈਟ ਨਹੀਂ ਆਉਂਦੀ, ਉਹਨਾਂ ਨੂੰ ਬਾਈਪਾਸ ਫੈਟ ਪਾਊਡਰ ਆਉਂਦਾ ਐਨਰ ਬੂਸਟ, ਉਹ ਪਾਉਣਾ ਜੀ, ਪੰਜ ਕਿਲੋ ਲਿਆਉਣਾ, ਸੌ ਗ੍ਰਾਮ ਡੇਲੀ ਪਾਉਣਾ ਦੁੱਧ ਵਾਲੇ ਪਸ਼ੂ ਨੂੰ।
ਹਾਂਜੀ।
ਆਹ ਜਿਹੜੀ ਤੁਹਾਡੀ ਗਾਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਉਹ ਦੁੱਧ ਪਸ਼ੂ ਖਰਨ ਲੱਗ ਗਿਆ, ਉਹਦਾ ਖਰਨ ਦਾ ਮਤਲਬ ਇਹ ਹੈ ਵੀ ਬਾਈਪਾਸ ਫੈਟ ਦੀ ਉਹ ਪਸ਼ੂ ਨੂੰ ਲੋੜ ਹੁੰਦੀ ਆ, ਆਪਾਂ ਪਾਉਂਦੇ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ
ਕੱਲਾ ਮਿਨਰਲ ਮਿਕਸਚਰ ਹਰੇਕ ਚੀਜ਼ ਦਾ ਹੱਲ ਨਹੀਂ ਹਨਾ।
ਹਾਂ
ਹਾਂ, ਤੁਸੀਂ ਮਿਨਰਲ ਮਿਕਸਚਰ ਪਾ ਵੀ ਰਹੇ ਆ, ਫਿਰ ਵੀ ਤੁਹਾਡੇ ਪਸ਼ੂ ਦੇਖ ਲਓ ਵੀ ਬਾਹਲੀ ਵਧੀਆ ਸਿਹਤ ਨਹੀਂ।
ਹਾਂਜੀ
ਫੀਡ ਤੇ ਵੀ ਪੈਸੇ ਉਨੇ ਹੀ ਖਰਚ ਕਰ ਰਹੇ ਆ। ਜਿਹੜੀ ਚੀਜ਼ ਜਿਵੇਂ ਪਊਗੀ ਉਦੋਂ ਹੀ ਗੱਲ ਬਣਨੀ ਆ ਬਈ ਹਨਾ।
ਹਾਂਜੀ ਹਾਂਜੀ।
ਹਾਂ, ਆਹ ਮੱਝ ਬਈ ਇਹਦੇ ਭਰਾ ਦਾ ਟੀਕਾ ਨਾ, ਇਹ ਇਹ ਦੂਜੇ ਸੂਏ, ਇਹਦੇ 'ਚ ਵੀ ਕੋਈ ਦਿੱਕਤ ਆਈ ਹੈ ਕਿ ਇਹ ਤਾਂ ਰਹਿ ਗਈ ਪਹਿਲੀ ਵਾਰੀ?
ਇਹਦੇ ਟੀਕਾ ਭਰਾਇਆ। ਹਾਂਜੀ, ਇਹ ਦੂਜੇ ਸੂਏ ਆ। ਨਹੀਂ, ਟੀਕਾ ਹੀ ਗੱਲ ਭਰਿਆ ਹਜੇ ਇਹਦਾ, ਬੋਲੀ ਉਹ ਨਹੀਂ।
ਅੱਛਾ ਠੀਕ ਹੈ ਜੀ, ਉਦੋਂ ਵੀ ਹੀਟ 'ਚ ਹੀ ਹੋਣਾ ਹੀ ਹੈ ਸਾਲ ਬਾਅਦ ਹੈ।
ਹਾਂਜੀ ਹਾਂਜੀ
ਉਹੀ ਹੈ ਨਾ ਬਈ, ਸਿਹਤ ਡਾਊਨ ਆ ਨਾ। ਦੇਖੋ ਤੁਸੀਂ ਜਿੰਨਾ ਚਿਰ ਹੀਟ ਨਹੀਂ, ਮੰਨ ਲਓ ਜਿੰਨਾ ਚਿਰ ਪਸ਼ੂ ਜਦੋਂ ਸੂਣ ਵਾਲਾ ਹੁੰਦਾ, ਜਿਵੇਂ ਆਹ ਵਹਿੜ ਮੰਨ ਕੇ ਚਲੋ ਤੁਹਾਡੀ ਕੱਲ ਨੂੰ ਸੂੰਦੀ ਆ, ਪੰਜ ਕੁਆਂਟਲ ਦੇ ਹੋ ਗਏ, ਇਹਦਾ ਚਾਰ ਤੋਂ ਸਾਢੇ ਚਾਰ, ਸਾਢੇ ਚਾਰ ਕੁਆਂਟਲ ਵਜਨ ਰਹਿ ਜਾਣਾ ਜਦੋਂ ਇਹ ਸੂਪੀ, ਪੰਜਾਹ ਕਿਲੋ ਵਜਨ ਨਿਕਲ ਗਿਆ ਨਾ ਬੱਚੇ ਸਣੇ ਜੇਰ ਸਣੇ।
ਹਾਂਜੀ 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 ਹਾਂਜੀ।
ਜਿੰਨਾ ਚਿਰ ਇਹ ਉੱਥੇ ਨਹੀਂ ਜਾਂਦੀ ਓਨਾ ਚਿਰ ਇਹ ਗੱਭਣ ਨਹੀਂ ਹੋਊਗੀ। ਇਹ ਕਨਫਰਮ ਆ। ਉਹ ਗਾਂ ਤੁਹਾਡੀ ਉਵੇਂ ਹੀ ਸੀ ਕਿ ਰਾਜੀ ਸੀ ਅੱਗੇ?
ਨਹੀਂ, ਅੱਗੇ ਤਾਂ ਬੋਰਾ ਜੀ ਤੇ ਉਹ।
ਬਸ ਫਿਰ ਉਹੀ ਹੈ ਨਾ ਬਈ, ਜੋ ਸਿਹਤ ਡਾਊਨ ਰਹੂਗੀ ਓਨਾ ਚਿਰ ਇਹ ਇਹ ਪ੍ਰੋਬਲਮ ਤੁਹਾਨੂੰ ਜਿਹੜੀ ਆਹ ਰਾਜੀ ਵਾਲੀ ਹੈ, ਇਹ ਹੋਣੀ ਆਉਣ ਲੱਗੀ ਹੈ ਜਾਂ ਪਹਿਲਾਂ ਦੀ ਹੈ ਬਈ?
ਹਾਂਜੀ। ਨਹੀਂ, ਕੋਈ ਸਮਝ ਹੀ ਨਹੀਂ ਆਉਂਦਾ ਸਾਨੂੰ ਤਾਂ, ਆਪਣੇ ਵੱਲੋਂ ਤਾਂ ਪੂਰਾ ਕਰੀ।
ਸਮਝ ਨਹੀਂ ਆਉਂਦਾ।
ਹਾਂਜੀ।
ਹਾਂ, ਸਹੀ ਹੈ, ਸਹੀ ਹੈ ਬਈ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਟਾਈਮ ਤੋਂ ਬਾਈ ਮੇਰੇ ਹਿਸਾਬ ਨਾਲ ਹੁਣ ਬਾਈ ਤੁਸੀਂ ਆਹ ਦੂਰੀ ਦੂਰੀ ਵਾਰੀ ਕੰਮ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋਇਆ ਤੁਹਾਨੂੰ? ਤੁਸੀਂ ਕਹਿੰਦੇ ਪਸ਼ੂ ਛੱਡ ਤੇ
ਬਸ ਲੋਕਡਾਊਨ ਤੋਂ ਬਾਅਦ ਕੀਤਾ ਜੀ।
ਮੰਨ ਲਓ ਜਦੋਂ ਦੀ ਆ ਲੰਪੀ ਸਕਿਨ, ਮੰਨ ਲਓ ਅੱਜ ਘਰ ਦੀਆਂ ਗਾਵਾਂ ਬਣ ਗਈਆਂ ਆਪਣੇ ਕੋਲ, ਪੰਜ ਸਾਲ ਹੋ ਗਏ ਤੇ ਪੰਜ ਸਾਲਾਂ ਤੋਂ ਐਂ ਚੱਲ ਰਿਹਾ ਕੰਮ ਵੀ ਆ ਸਿਹਤ ਪੱਖੋਂ, ਸਿਹਤ ਪੱਖੋਂ ਨਹੀਂ ਸਹੀ ਹੈ ਨਾ।
ਹਾਂ ਹਾਂਜੀ ਹਾਂਜੀ ਹਾਂਜੀ, ਪੰਜ ਸਾਲ ਲਾ ਵਾਹਿਗੁਰੂ। ਹਾਂਜੀ, ਸਭ ਤੋਂ ਵੱਡੀ ਤੇ।
ਹਾਂ, ਕੋਈ ਨਹੀਂ ਬਾਈ ਜੀ, ਤੁਹਾਨੂੰ ਸਪਲੀਮੈਂਟ ਇਹੋ ਜਿਹਾ ਦੱਸ ਕੇ ਜਾਵਾਂਗੇ, ਰੱਬ ਸੁੱਖ ਰੱਖੇ, ਵੀ ਪਸ਼ੂਆਂ ਦੀ ਸਿਹਤ ਜ਼ਰੂਰ ਬਣੂਗੀ ਤੇ ਜੇ ਸਿਹਤ ਬਣੂਗੀ ਤਾਂ ਗੱਭਣ ਵੀ ਹੋਣਗੇ ਸੌ ਪਰਸੈਂਟ।
ਹਾਂਜੀ ਹਾਂਜੀ
ਬਾਕੀ ਤੁਸੀਂ ਆਪਣੀ ਬਣਾਈ ਵੀਡੀਓ ਹੀ ਦੇਖ ਲਓ ਜੇ, ਤੁਹਾਨੂੰ ਆਪੇ ਹੀ ਸਮਝ ਆ ਜਾਣੀ। ਬਾਕੀ ਤੁਹਾਨੂੰ ਲਿਖ ਕੇ ਦੇ ਕੇ ਜਾਵਾਂਗੇ ਜੀ ਸਰ।
ਹਾਂਜੀ ਹਾਂਜੀ।
ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਰਿਪੀਟਰ ਪਸ਼ੂਆਂ ਵਾਲੇ ਅਠਾਨਵੇਂ ਇੱਕ ਸੌ ਅਠਵੰਜਾ ਤਰਤਾਲੀ ਜ਼ੀਰੋ ਛਿਆਨਵੇਂ ਤੇ ਸੰਪਰਕ ਕਰ ਸਕਦੇ ਆ ਜੀ। ਟੂਰ ਗਰੁੱਪ ਚ ਐਡ ਹੋਣ ਵਾਸਤੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ। ਧੰਨਵਾਦ ਜੀ।